ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਪਿਆਰੀ ਜਿਹੀ ਕਹਾਣੀ, ਜਿਸ ਦਾ ਨਾਮ ਹੈ ਬੁਰੀ ਸੰਗਤ ਤੋਂ ਬਚੋ। ਮਹਾਲ ਪਿੰਡ ਦੇ ਵਿੱਚ ਇੱਕ ਦੁਕਾਨਦਾਰ ਰਹਿੰਦਾ ਸੀ, ਜੋ ਕਿ ਦੁਕਾਨ ਤੇ ਆਪ ਦੁਕਾਨ ਦਾ ਕੰਮ ਕਰਦਾ ਸੀ। ਉਸ ਦਾ ਜਿਸ ਦਾ ਨਾਮ ਬਲਦੇਵ ਬਾਣੀਆ ਸੀ। ਬਲਦੇਵ ਬਾਣੀਆ ਦਾ ਇੱਕ ਪੁੱਤਰ ਸੀ, ਜਿਸ ਦਾ ਨਾਮ ਟੋਨੀ ਸੀ। ਬਲਦੇਵ ਬਾਣੀਆ ਦੀ ਦੁਕਾਨ ਭਾਵੇਂ ਬਹੁਤ ਹੀ ਘੱਟ ਚੱਲਦੀ ਸੀ, ਫਿਰ ਵੀ ਉਸਨੇ ਆਪਣੇ ਪੇਟ ਨੂੰ ਕੱਟ-ਕੱਟ ਕੇ ਟੋਨੀ ਦੀ ਪਰਵਰਿਸ਼ ਕੀਤੀ ਹੋਈ ਸੀ। ਉਸ ਦਾ ਜਿਹੜਾ ਘਰ ਦਾ ਜੁਗਾ ਗੁ- ਗੁਜ਼ਾਰਾ ਬਹੁਤ ਹੀ ਜ਼ਿਆਦਾ ਮੁਸ਼ਕਲ ਨਾਲ ਚੱਲਦਾ ਸੀ, ਫਿਰ ਵੀ ਉਹ ਟੋਨੀ ਦੀ ਪੂਰਾ ਧਿਆਨ ਰੱਖਦਾ, ਪੂਰਾ ਹੀ। ਅਤੇ ਮਾਂ ਬਾਪ ਵੀ ਉਸ ਨੂੰ ਟੋਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਫਿਰ ਵੀ ਟੋਨੀ ਨੂੰ ਇੰਨਾ ਪਿਆਰ ਮਿਲਣ ਦੇ ਬਾਵਜੂਦ ਵੀ ਉਹ ਕਹਿਣੇ ਵਿੱਚ ਨਿਆ ਨਾ ਰਹਿੰਦਾ। ਟੋਨੀ ਦੀ ਮਾਤਾ ਉਸ ਨੂੰ ਸਮਝਾਉਂਦੀ ਅਤੇ ਬੁਝਾਉਂਦੀ, ਪਰ ਉਸ ਵੀ ਕਿ ਤੂੰ ਚੰਗਾ ਇਨਸਾਨ ਬਣ ਜਾ ਅਤੇ ਤਰੱਕੀ ਕਰ, ਪਰ ਉਸਦੇ ਕੰਨਾਂ 'ਤੇ ਕੋਈ ਜੂੰ ਨਹੀਂ ਸੀ ਸਰਕਦੀ। ਟੋਨੀ ਜਿਹੜਾ ਸੀ ਸ਼ਹਿਰ ਦੇ ਵਿੱਚ ਸਰਕਾਰੀ ਸੀਨੀਅਰ ਸਕੂਲ ਦੇ ਵਿੱਚ ਪ ਦਸਵੀਂ ਜਮਾਤ ਵਿੱਚ ਪੜ੍ਹਦਾ ਸੀ ਅਤੇ ਉਹ ਐਤਕੀਂ ਦੂਸਰੀ ਵਾਰੀ ਇਮਤਿਹਾਨ ਦੇਣੇ ਸਨ ਅਤੇ ਇਸ ਦੇ ਫੇਲ ਹੋਣ ਦਾ ਕਾਰਨ ਇਹੋ ਹੀ ਸੀ ਕਿ ਉਹ ਪੜ੍ਹਾਈ ਨੂੰ ਮਨ ਲਾ ਕੇ ਨਹੀਂ ਸੀ ਪੜ੍ਹਦਾ। ਉਹਦੇ ਨਾਲ ਦੇ ਦੋਸਤ ਜਿਹੜੇ ਸੀ ਆਏ ਸਾਲ ਨਵੀਆਂ ਤੋਂ ਨਵੀਂ ਕਲਾਸ ਵਿੱਚ ਚੜ੍ਹਦੇ ਜਾਂਦੇ ਅਤੇ ਐਤਕੀਂ ਜਿਹੜਾ ਸੀ ਉਹਨੇ ਇਮਤਿਹਾਨ ਦਿੱਤੇ ਅਤੇ ਜਿਹੜਾ ਉਹ ਟੋਨੀ ਜਿਹੜਾ ਫੇਲ ਹੋ ਗਿਆ। ਅਤੇ ਮਾਤਾ ਪਿਤਾ ਨੇ ਤਾਂ ਇਹ ਸੋਚ ਕੇ ਹਟਾਇਆ ਨਾ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਪੜ੍ਹਾਈ ਦੀ ਬਹੁਤ ਮਹੱਤਤਾ, ਅਨਪੜ੍ਹ ਬੰਦਾ ਜਿਹੜਾ ਉਹ ਜਾਨਵਰ ਦੇ ਬਰਾਬਰ ਹੈ। ਬਾਕੀ ਤੁਹਾਨੂੰ ਪਤਾ ਹੀ ਹੈ, ਹਰੇਕ ਮਾਂ ਬਾਪ ਦੀ ਖੁਆਇਸ਼ ਹੁੰਦੀ ਹੈ ਕਿ ਸਾਡਾ ਬੱਚਾ ਪੜ੍ਹੇ, ਚੰਗੀ ਨੌਕਰੀ ਲੱਗੇ ਅਤੇ ਬੁਢਾਪੇ ਵਿੱਚ ਸਾਡਾ ਸਹਾਰਾ ਬਣੇ। ਇਸੇ ਤਰ੍ਹਾਂ ਹੀ ਟੋਨੀ ਟੋਨੀ ਦੇ ਪਿਤਾ ਬਲਦੇਵ ਬਾਣੀਏ ਦੇ ਵੀ ਬਹੁਤ ਆਸ਼ਾ ਅਤੇ ਉਮੀਦਾਂ ਸਨ। ਬਲਦੇਵ ਬਾਣੀਆ ਟੋਨੀ ਨੂੰ ਸਫਲ ਬਣਾਉਣ ਲਈ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਅਤੇ ਇੱਕ ਦਿਨ ਕੀ ਹੋਇਆ ਕਿ ਟੋਨੀ ਘਰ ਦੇ ਵਿੱਚ ਬਹੁਤ ਜ਼ਿਆਦਾ ਲੇਟ ਆਇਆ ਅਤੇ ਟੋਨੀ ਜਿਹੜੇ ਸੀ ਬੁਰੀ ਸੰਗਤ ਵਿੱਚ ਪੈ ਚੁੱਕਾ ਸੀ। ਉਸਨੇ ਬਹੁਤ ਹੀ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਅਤੇ ਬਹੁਤ ਹੀ ਮੂੰਹ 'ਚ ਬਦਬੂ ਆ ਰਹੀ ਸੀ। ਜਦੋਂ ਇਹ ਗੱਲ ਟੋਨੀ ਦੇ ਪਿਤਾ ਬਲਦੇਵ ਬਾਣੀਏ ਨੂੰ ਪਤਾ ਲੱਗੀ ਤਾਂ ਉਹ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਉਹਨਾਂ ਦੇ ਘਰੇ ਹੰਗਾਮਾ ਹੋਇਆ। ਮਾਤਾ ਵੀ ਬਹੁਤ ਬੋਲੀ ਅਤੇ ਉਸਨੂੰ ਬਹੁਤ ਸਮਝਾਇਆ, ਪਰ ਟੋਨੀ ਨੂੰ ਕੋਈ ਵੀ ਅਸਰ ਨਹੀਂ ਸੀ। ਤੁਹਾਨੂੰ ਪਤਾ ਹੀ ਹੈ, ਇੱਕ ਵਾਰੀ ਘਰ ਦੇ ਵਿੱਚ ਸ਼ਰਾਬ ਆ ਜਾਏ ਜਾਂ ਜਿਹਨੂੰ ਸ਼ਰਾਬ ਪੀਣ ਦੀ ਲਤ ਲੱਗ ਜਾਏ, ਉਹ ਸਾਰੇ ਘਰ ਘਰ ਹੀ ਉਜਾੜ ਦਿੰਦੀ ਹੈ। ਇਸੇ ਤਰ੍ਹਾਂ ਜਦੋਂ ਉਹ ਸਕੂਲ ਦੇ ਵਿੱਚ ਸ਼ਰਾਬ ਪੀ ਕੇ ਗਿਆ ਤਾਂ ਪ੍ਰਿੰਸੀਪਲ ਨੇ ਉਸ ਦਾ ਨਾਮ ਕੱਟ ਦਿੱਤਾ। ਜਦੋਂ ਇਹ ਖਬਰ ਬਲਦੇਵ ਬਾਣੀਏ ਨੂੰ ਪਤਾ ਲੱਗੀ, ਉਸ ਦੇ ਦਿਲ 'ਤੇ ਬਹੁਤ ਹੀ ਜ਼ਿਆਦਾ ਸੱਟ ਲੱਗੀ। ਫਿਰ ਵੀ ਬਲਦੇਵ ਬਾਣੀਏ ਨੇ ਹਾਰ ਨਾ ਮੰਨੀ, ਉਸ ਨੂੰ ਸਫਲ ਬਣਾਉਣ ਲਈ ਕੋਸ਼ਿਸ਼ ਕਰਦਾ ਰਿਹਾ। ਬਲਦੇਵ ਬਾਣੀਏ ਨੇ ਉਸ ਨੂੰ ਆਪਣੀ ਦੁਕਾਨ 'ਤੇ ਬਿਠਾ ਦਿੱਤਾ ਗਿਆ ਅਤੇ ਕੁਛ ਟਾਈਮ ਤਾਂ ਚੱਲਦਾ ਰਿਹਾ। ਜਦੋਂ ਬਲਦੇਵ ਬਾਣੀਆ ਕਿਤੇ ਸੌਦਾ ਲੈਣ ਲਈ ਜਾਂਦਾ ਤਾਂ ਉਹ ਪਿੱਛੋਂ ਗੱਲੇ 'ਚੋਂ ਪੈਸੇ ਕੱਢਦਾ ਅਤੇ ਉਸ ਦੀ ਚੋਰੀ ਚੋਰੀ ਸ਼ਰਾਬ ਪੀ ਲੈਂਦਾ। ਅਤੇ ਜਦੋਂ ਇਹ ਗੱਲ ਬਲਦੇਵ ਬਾਣੀਏ ਨੂੰ ਪਤਾ ਲੱਗੀ ਅਤੇ ਉਸਦੇ ਘਰੇ ਜਿਹੜੀ ਲੜਾਈ ਹੁੰਦੀ, ਖੂਬ ਲੜਾਈ ਹੁੰਦੀ ਹੈ ਅਤੇ ਉਹ ਜਿਹੜਾ ਜਿਹੜਾ ਟੋਨੀ ਘਰ ਛੱਡ ਕੇ ਚਲਾ ਜਾਂਦਾ ਅਤੇ ਬੁਰੀ ਸੰਗਤ ਵਿੱਚ ਪੈ ਜਾਂਦਾ ਹੈ ਅਤੇ ਟੋਨੀ ਬਾਹਰ ਜਾ ਕੇ ਸਮੈਕ ਵੇਚ ਸਮੈਕ ਪੀਣ ਲੱਗ ਜਾਂਦਾ। ਇੱਕ ਦਿਨ ਸਮੈਕ ਵੇਚਦਾ ਹੋਇਆ ਉਹ ਪੁਲਿਸ ਦੇ ਹੱਥੀਂ ਚੜ੍ਹ ਗਿਆ। ਪੁਲਿਸ ਨੇ ਉਹ ਟੋਨੀ ਨੂੰ ਘਰ ਲੈ ਕੇ ਘਰ ਆਈ ਅਤੇ ਘਰ ਦੀ ਜਿਹੜੀ ਤਲਾਸ਼ੀ ਕੀਤੀ। ਉੱਧਰ ਬਲਦੇਵ ਬਾਣੀਆ ਬਹੁਤ ਹੀ ਇਮਾਨਦਾਰ ਆਦਮੀ ਸੀ, ਉਸਨੇ ਕਦੇ ਵੀ ਪੁਲਿਸ ਦਾ ਸਾਹਮਣਾ ਨਹੀਂ ਸੀ ਕੀਤਾ। ਫਿਰ ਵੀ ਉਸਦੇ ਘਰੋਂ ਜਿਹੜਾ ਕੁਛ ਨਹੀਂ ਸੀ ਮਿਲਿਆ। ਬਲਦੇਵ ਬਾ ਬਲਦੇਵ ਬਾਣੀਆ ਬਲਦੇਵ ਬਾਣੀਆ ਨੇ ਕਦੇ ਤੇ ਪੁਲਿਸ ਨੇ ਉਸਦੀ ਗਲੀ ਦੇ ਵਿੱਚ ਹੀ ਖੂਬ ਕੁੱਟਮਾਰ ਕੀਤੀ, ਖੂਬ ਮੁਰੰਮਤ ਕੀਤੀ ਤੇ ਪੁਲਿਸ ਨੇ ਪੁਲਿਸ ਨੇ ਟੋਨੀ ਨੂੰ ਸਮੈਕ ਵੇਚਣ ਦੇ ਕੇਸ ਵਿੱਚ ਸਲਾਖਾਂ ਦੇ ਜਿਹੜਾ ਮਗਰ ਸੱਟ ਦਿੱਤਾ। ਅਦਾਲਤ ਨੇ ਉਸ ਨੂੰ ਉਮਰ ਭਰ ਦੀ ਜਿਹੜੀ ਹੈ ਕੈਦ ਸੁਣਾਈ। ਜਦੋਂ ਅਦਾਲਤ ਵਿੱਚੋਂ ਟੋਨੀ ਬਾਹਰ ਆਇਆ ਤੇ ਪੁਲਿਸ ਨੇ ਹੱਥ ਕੜੀ ਲਗਾਈ ਹੋਈ ਸੀ ਤੇ ਉਹਦੇ ਸਾਹਮਣੇ ਮਾਤਾ ਪਿਤਾ ਖੜ੍ਹੇ ਸਨ ਤੇ ਉਹਨਾਂ ਨੇ ਕਿਹਾ, ਪੁੱਤਰ, ਤੂੰ ਸਾਡੀਆਂ ਖਵਾਹਿਸ਼ਾਂ 'ਤੇ ਪਾਣੀ ਫੇਰ ਦਿੱਤਾ, ਅਸੀਂ ਤੈਨੂੰ ਬਹੁਤ ਸਮਝਾਉਂਦੇ ਪਰ ਤੂੰ ਸਾਡੀ ਇੱਕ ਨਾ ਮੰਨੀ। ਹੁਣ ਤੂੰ ਜਾ, ਜੋ ਤੂੰ ਕੰਮ ਕੀਤਾ ਜਾਂ ਜੋ ਵੀ ਕਰਮ ਕੀਤਾ ਉਹਦਾ ਫਲ ਪਾ। ਮੈਂ ਤੇਰੇ ਲਈ ਮਰ ਗਿਆ, ਤੂੰ ਮੇਰੇ ਲਈ ਮਰ ਗਿਆ। ਤੇ ਮਾਤਾ ਪਿਤਾ ਦੋਵਾਂ ਦੇ ਅੱਖਾਂ ਵਿੱਚ ਅੱਥਰੂ ਬਹੁਤ ਡਿੱਗ ਰਹੇ ਸਨ, ਮਾਤਾ ਬਹੁਤ ਰੋ ਰਹੀ ਸੀ। ਤੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਮਾਂ ਬਾਪ ਆਪਣੇ ਬੱਚੇ ਨੂੰ ਸਫਲ ਬਣਾਉਣ ਲਈ ਅਸਫਲ ਹੋ ਜਾਣ ਤੇ ਉਹ ਜਿਹੜੇ ਆ ਬੁੱਢੇ ਹੋ ਜਾਂਦੇ ਆ। ਤੇ ਸੱਚ ਹੀ ਕਹਿੰਦੇ ਆ ਵੀ ਮਾਂ ਬਾਪ ਬੱਚਿਆਂ ਦੇ ਸਿਰ 'ਤੇ ਹੀ ਜਵਾਨੀਆਂ ਮਾਰਦੇ, ਜਵਾਨ ਰਹਿੰਦੇ ਹਨ। ਜਦੋਂ ਇੱਕ ਵਾਰੀ ਮਾਂ ਬੱਚਿਆਂ ਦਾ ਜਿਹੜਾ ਦੁੱਖ ਹੈ ਹੱਡਾਂ ਵਿੱਚ ਪੈ ਜਾਂਦਾ, ਮਾਂ ਬਾਪ ਛੇਤੀ ਬੁੱਢੇ ਹੋ ਜਾਂਦੇ ਆ। ਤੇ ਇਸੇ ਤਰ੍ਹਾਂ ਜਦੋਂ ਉਹ ਜੀਪ ਦੇ ਵਿੱਚ ਉਹਨੂੰ ਦ ਜੇਲ੍ਹ ਦੇ ਵਿੱਚ ਲੈ ਕੇ ਜਾਣ ਲੱਗੇ ਤਾਂ ਜਿਹੜਾ ਟੋਨੀ ਦੇ ਪਿਤਾ ਨੂੰ ਹਾਰਟ ਅਟੈਕ ਆ ਜਾਂਦਾ, ਉਹ ਧਰਤੀ ਦੇ ਉੱਪਰ ਹੀ ਡਿੱਗ ਜਾਂਦਾ ਹੈ। ਤੇ ਉਹ ਸੱਚ ਕਹਿੰਦੇ ਆ ਲੋਕ ਵੀ ਬੱਚੇ ਜਿਹੜੇ ਮਾਂ ਬਾਪ ਦੀ ਜ਼ਿੰਦਗੀ ਵੀ ਹੁੰਦੇ ਆ ਤੇ ਮੌਤ ਵੀ ਹੁੰਦੇ ਹਨ, ਮੌਤ ਵੀ ਹੁੰਦੇ। ਤੇ ਬੱਚਿਓ, ਮਾਂ ਬਾਪ ਦੀਆਂ ਆਸਾਂ ਦੇ ਪਾਣੀ ਨਾ ਫੇਰੋ, ਬੁਰੀ ਸੰਗਤ ਦੇ ਬਚ ਕੇ ਰਹੋ। ਜੇ ਮਾਂ ਬਾਪ ਤੁਹਾਨੂੰ ਕੋਈ ਵੀ ਗੱਲ ਕਹਿੰਦਾ, ਪਲੀਜ਼ ਉਹਦੀ ਗੱਲ ਜਿਹੜੀ ਤੁਸੀਂ ਮੰਨ ਲਿਆ ਕਰੋ। ਮਾਂ ਬਾਪ ਦੇ ਕਹਿਣ ਲਈ ਗਰਮ, ਮਾਂ ਬਾਪ ਨੇ ਗੱਲ ਕਹਿ ਤੁਸੀਂ ਗਰਮ ਨਾ ਹੋ ਜਾਇਆ ਕਰੋ, ਕਿਉਂਕਿ ਉਹਨਾਂ ਨੇ ਜ਼ਿਆਦਾ ਦੁਨੀਆ ਦੇਖੀ, ਆਪਾਂ ਨੂੰ ਕਾਮਯਾਬ ਬਣਾਉਣ ਲਈ ਉਹ ਰੋਕਦੇ ਆ, ਟੋਕਦੇ ਆ। ਤੇ ਇਸੇ ਗੱਲ ਲਈ ਗੁੱਸਾ ਨਾ ਕਰਿਆ ਕਰੋ, ਬੁਰੀ ਸੰਗਤ ਤੋਂ ਬਚ ਕੇ ਰਹੋ, ਮਾਂ ਬਾਪ ਦਾ ਜਿਹੜਾ ਕਦਰ ਕਰੋ ਅਤੇ ਉਹਨਾਂ ਦੇ ਕਹਿਣ ਵਿੱਚ ਰਹੋ। ਧੰਨਵਾਦ ਜੀ। ਜੇ ਤੁਹਾਨੂੰ ਮੇਰੀ ਵੀਡੀਓ ਸੋਹਣੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇਸ ਤੋਂ ਪਹਿਲਾਂ ਸੋਹਣੀਆਂ ਤੇ ਪਿਆਰੀਆਂ ਵੀਡੀਓਸ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।